ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਬਾਈ ਜੀ ਸੱਤ ਸੱਤ ਇੱਕ ਛੇ ਛੇ ਨੌਂ ਦੋ ਦੋ ਨੌਂ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੰਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ ਤੇ ਦੌਲਤ ਰਾਮ ਡੇਅਰੀ ਫਾਰਮ ਤੋਂ ਬਾਈ ਜੀ ਬਣ ਰਹੀ ਆ, ਜਿਸ ਦੇ ਵਿੱਚ ਬਹੁਤ ਸੋਹਣਾ ਸੁਨੱਖੀਆਂ ਬਾਈ ਜੀ ਤੁਹਾਡੇ ਲਈ ਚਾਰ ਵਹਿੜਾਂ ਗੱਭਣਾਂ ਲੈ ਕੇ ਬਾਈ ਜੀ ਹਾਜ਼ਰ ਹੋਏ ਆ ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਾਨੂੰ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਕਿੰਨੇ ਚਾਰ ਨਗ ਆ ਜੀ ਅੱਜ?
ਹਾਂਜੀ ਵੀਰੇ, ਚਾਰ ਆ।
ਚਾਰੇ ਹੀ ਗੱਭਣਾਂ ਜੀ?
ਚਾਰੇ ਗੱਭਣ।
ਠੀਕ ਆ ਬਾਈ ਜੀ। ਤੇ ਕੀ ਡਿਟੇਲ ਆ ਜੀ ਦੀ ਪਹਿਲਾ ਨੰਬਰ ਵੈੜ ਦੀ?
ਪਹਿਲਾ ਸੂਆ।
ਹਾਂਜੀ।
ਮੂੰਹੋਂ ਚਾਰ ਦੰਦ ਆ।
ਹਾਂਜੀ।
ਦਿਨ ਲਊਗੀ ਜੀ, ਹਫ਼ਤਾ ਅੱਠ ਦਿਨ ਲੈ ਜੂਗੀ ਜੀ।
ਠੀਕ ਹੈ ਜੀ।
ਹਾਂ
ਤੇ ਹਫ਼ਤਾ ਅੱਠ ਦਿਨ ਲੈ ਜੂਗੀ। ਥਣ ਤੁਹਾਨੂੰ ਬਹੁਤ ਸੋਹਣਾ ਹਨਾ, ਤਿਆਰੀ ਸੁੱਖ ਨਾਲ ਸੋਹਣੀ ਕਰੀ ਆਉਂਦੀ ਕਰਮਾਂ ਵਾਲੀ।
ਹਾਂ, ਬਾਕੀ ਚੀਜ਼ ਬਾਕੀ ਰੰਗ ਪ੍ਰਿੰਟ ਬਹੁਤ ਚੰਗਾ ਵੈੜ ਦਾ। ਹਾਂ, ਦੁੱਧ ਵੀ ਆਰਾਮ ਨਾਲ।
ਠੀਕ ਹੈ ਬਾਈ ਜੀ। ਤੇ ਦੰਦਾਂ ਦੁੰਦਾਂ ਦੀ ਕਿਵੇਂ ਹੋਊ?
ਦੰਦਾਂ ਦੀ ਚਾਰ ਦੰਦ।
ਚਾਰ ਦੰਦ। ਤੇ ਕਿੰਨਾ ਪਾ ਦੂੰ ਅੰਦਾਜ਼ਾ ਦੁੱਧ ਬਾਈ?
ਦੁੱਧ ਦਊਗੀ ਚੌਵੀ ਪੱਚੀ ਕਿਲੋ ਨਾਰਮਲੀ ਖੁੱਲਾ ਵਾ।
ਚੌਵੀ ਪੱਚੀ ਲੀਟਰ ਪਾ ਦੂਗੀ। ਲਓ ਬਾਈ।
ਨਸਲ ਕੁਆਲਿਟੀ ਬਹੁਤ ਹੈ ਵੈੜ।
ਹਾਂਜੀ, ਨਸਲ ਕੁਆਲਿਟੀ ਤਾਂ ਪੂਰੀ ਆਈ, ਕੋਈ ਅੰਤ ਨਹੀਂ। ਜਾਤ ਬਹੁਤ ਚੰਗੀ ਆ, ਕਲਰ ਬਹੁਤ ਪਿਆਰਾ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਥਣ ਲੇਵੇ ਦੀ ਬਹੁਤ ਸਾਫ਼ ਆ, ਚਾਰੇ ਥਣ ਆ ਬਾਈ ਜੀ। ਸੂਆ ਵੈੜ ਦਾ ਪਹਿਲਾ ਤੇ ਥਣ ਲੇਵਾ ਕਰਮ ਵਾਲੀ ਨੂੰ ਦੂਜਣਾ ਵਰਗਾ ਲੱਗਿਆ ਵਾ ਬਾਈ। ਕੱਲਾ ਕੱਲਾ ਥਣ ਚਾਰਾਂ ਚੁੰਡਾਂ ਤੇ ਪੀੜ੍ਹੀ ਦੇ ਪਾਵੇ ਵਰਗਾ ਥਣ ਆ ਬਾਈ ਜੀ, ਕੱਲਾ ਕੱਲਾ। ਤੇ ਬਾਕੀ ਹਜੇ ਹਫਤੇ ਦੀ ਕੱਚੀ ਵੀ ਆ। ਹਫਤੇ ਨੂੰ ਤਾਂ ਕਰਮ ਵਾਲੀ ਨੇ ਤੁਹਾਨੂੰ ਪਤਾ ਵਲ ਢਿੱਲਾਂ ਸਾਰੀਆਂ ਕੱਢ ਜਾਣੀਆਂ ਤੇ ਹੋਰ ਵੀ ਸੁਨੱਖੀ ਬਣ ਜਾਣਾ ਵੈੜ ਨੇ ਬਾਈ ਜੀ। ਲੈ ਲੈ ਚੱਲੋ ਬਾਈ ਜੀ। ਤੋਰ ਚਾਲ ਬਹੁਤ ਚੰਗੀ, ਫੇਸ ਫੂਸ ਬਹੁਤ ਸੋਹਣਾ ਬਾਈ ਜੀ। ਕਲਰ ਦੀ ਗੱਲ ਕਰਕੇ ਤਾਂ ਪੂਰਾ ਪਿਆਰਾ, ਬਹੁਤ ਚੰਗਾ ਕਲਰ ਆ ਬਾਈ ਜੀ। ਜਾਤ ਪੱਖੋਂ ਵੀ ਬਹੁਤ ਚੰਗੀ ਆ। ਦੰਦਾਂ 'ਚ ਵੀ ਹਜੇ ਚਾਰ ਦੰਦ ਹੀ ਆ। ਚਾਰ ਸੂਏ ਬੰਦਾ ਇਹੋ ਜੀ ਵੈੜ ਨੂੰ ਘਰੇ ਬੇਫਿਕਰਾ ਹੋ ਕੇ ਆਰਾਮਦਾਰੀ ਨਾਲ ਬਾਈ ਜੀ ਚੋ ਚਵਾ ਲੈਂਦਾ। ਤੇ ਲੇਵਾ ਤਾਂ ਟੁੱਟਣ ਭੱਜਣ ਵਾਲੀ ਗੱਲ ਹੈ ਹੀ ਨਹੀਂ। ਲੇਵਾ ਬਹੁਤ ਚੰਗਾ ਵੈੜ ਦਾ, ਸੋਹਣਾ ਗੋਲ ਆਰਡਰ ਆ। ਤੇ ਕਿੰਨੇ ਦੀ ਬਾਈ ਜੀ ਦੇਣੀ ਇਹ ਆਪਾਂ ਜਾਇਜ਼?
ਇਹ ਅੱਜ ਨੱਬੇ ਹਜ਼ਾਰ ਦੀ ਵੈੜ ਦੇਵਾਂਗੇ ਬਾਈ, ਕੱਚੀ ਕੱਚੀ।
ਨੱਬੇ ਹਜ਼ਾਰ ਦੀ। ਕੋਈ ਮਾਨਤਾਨ ਹੋ ਜਾਊਗਾ?
ਹਾਂ, ਬਾ ਮਾਣ ਤਾਨ ਕਰ ਦਿਆਂਗੇ ਜਾਇਜ਼।
ਨੱਬੇ ਦੇ ਵਿੱਚੋਂ ਬਾਈ ਜੀ ਮਾਨਤਾਨ ਹੋ ਜਾਊਗਾ। ਕੱਚੀ ਕੱਚੀ ਬਾਈ ਕਹਿੰਦੇ ਨੱਬੇ ਦੀ ਦੇਵਾਂਗੇ ਤੇ ਜਿੱਦੇ ਤਿਆਰ ਹੋ ਗਈ ਬਾਈ ਨੇ ਵੀ ਤੁਹਾਨੂੰ ਪਤਾ।
ਬਾਕੀ ਚੀਜ਼ ਬਹੁਤ ਚੰਗੀ ਹੈ ਵੈੜ, ਬਾਕੀ ਸਾਫ ਸੁਥਰੀ ਬਹੁਤ ਆ ਬੱਚੀ।
ਹਾਂਜੀ, ਵਾਲ ਢਿੱਲਾ ਬਹੁਤ ਸੋਹਣਾ ਹਜੇ। ਹਾਂਜੀ, ਲੇਵਾ ਪੋਲਾ ਪਿਆ, ਭਲੂਣ ਭਲਾਣਾ ਹੈ ਨੀ ਗੀ, ਲੇਵਾ ਹੀ ਲੇਵਾ ਹਨਾ।
ਹਾਂ, ਨਾ ਨਾ ਨਾ, ਲੇਵਾ ਹੀ ਲੇਵਾ।
ਹਾਂ, ਕਈ ਵਾਰ ਭਲੂਣ ਜੀ ਨਾਲ ਬਣਾਈ ਬੈਠਾ ਹੁੰਦਾ ਤੇ ਭਲੂਣ ਵਾਲੇ ਦਾ ਚੱਕਰ ਹੈ ਹੀ ਨਹੀਂ ਕੋਈ ਵੀ ਹਜੇ।
ਨਾ ਨਾ,
ਹਾਂਜੀ, ਸੋਹਣਾ ਲੇਵਾ, ਵਾਲਾ ਵੂਲ ਬਹੁਤ ਚੰਗੇ ਆ। ਤੇ ਦੂਜਾ ਨੰਬਰ ਬਾਈ ਜੀ?
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ।
ਹਾਂਜੀ।
ਲੈਣੇ ਦੇ ਵੀ ਹਫ਼ਤਾ ਅੱਠ ਦਿਨ ਪਏ ਆ ਇਹਦੇ।
ਹਾਂਜੀ।
ਫਾਰਮ ਦੀ ਵੈੜ ਆ ਇਹ।
ਠੀਕ ਹੈ ਜੀ।
ਦੁੱਧ ਦਾ ਸਤਾਈ ਅਠਾਈ ਕਿਲੋ ਦਿੱਤਾ ਹੋਇਆ ਦੁੱਧ ਦਾ।
ਠੀਕ ਹੈ ਜੀ।
ਸਾਫ ਸੁਥਰੀ ਵੇਖੋ ਕਿੰਨੀ ਆ ਵੈੜ।
ਹਾਂਜੀ, ਸਾਫ ਤਾਂ ਲੇਵੇ ਦੇ ਤਾਂ ਬਾਈ ਬਹੁਤ ਚੰਗੀ ਆ। ਬਾਕੀ ਜਾਨਵਰ ਤੁਹਾਡੇ ਕੋਲੇ ਚੰਗੇ ਬਹੁਤ ਹੁੰਦੇ ਬਾਈ।
ਬਾਕੀ ਸਾਫ ਸੁਥਰਾ ਡੰਗਰ ਹੁੰਦਾ ਵੀਰੇ, ਨਾਲ ਦੀ ਨਾਲ ਪਸ਼ੂ ਵਿਕ ਜਾਂਦਾ ਆਪਣੇ ਕੋਲ।
ਹਾਂਜੀ, ਲੇਵਾ ਪਤਲਾ ਕੱਪੜੇ ਵਰਗਾ ਲੇਵਾ ਬਾਈ ਜੀ।
ਹਾਂ ਹਾਂ,
ਆ ਵੇਖੋ, ਝਾਲਰ ਬਹੁਤ ਸੋਹਣੀ ਨਿਕਲਦੀ ਤੋਂ ਫੜਦਾ ਬਾਈ।
ਬਾਕੀ ਵੈੜ ਬਹੁਤ ਸਾਫ ਆ ਵੇਖੋ ਤੁਸੀਂ, ਫਾੜੀ ਵਾਲਾ ਲੇਵਾ ਲੱਗਿਆ ਹੋਇਆ।
ਹਾਂਜੀ, ਸਾਫ ਬਹੁਤ ਆ। ਹਾਂਜੀ ਹਾਂਜੀ, ਤਿਆਰੀ ਕਰਮ ਵਾਲੀ ਨੇ ਬਹੁਤ ਕਰਨੀ ਆ। ਥਣ ਨੂੰ ਵੀ ਬਹੁਤ ਚੰਗਾ ਬਾਈ ਜੀ, ਕੱਲਾ ਕੱਲਾ ਥਣ।
ਦੁੱਧ ਵੀ ਜਿਹੜਾ ਬੰਦਾ ਲੈਣ ਵਾਲਾ ਹੋਇਆ ਚੌਵੀ ਪੱਚੀ ਕਿਲੋ ਦੁੱਧ ਨਾਰਮਲੀ ਦੇਈ ਜਾਣਾ ਇਹਨੇ।
ਹੱਕ ਆ ਬਾਈ ਜੀ।
ਹਾਂ, ਬਾਕੀ ਠੰਡੀ ਬਹੁਤ ਆ ਵੈੜ।
ਸਹੀ ਹੈ ਜੀ।
ਹਾਂ
ਥਣ ਬਹੁਤ ਚੰਗਾ ਨਾ ਬਾਈ, ਥਣ ਦੁੱਧ ਵਾਲਾ।
ਹਾਂ,
ਚਾਰੇ ਥਣ ਕੱਲੇ ਕੱਲੇ ਚਾਰਾਂ ਚੁੰਡਾਂ ਤੇ ਲੱਗੇ ਆ ਬਾਈ ਜੀ, ਕੋਈ ਫੋੜ ਛਾਂਗ ਹੈ ਨੀ ਗੀ।
ਵਿਰਲ ਚਾਰ ਸਪੇਰੇ ਇੱਕੋ ਜਿਹੀ ਪਈ ਹੈ, ਸੋਹਣੇ ਥਣ ਆ, ਗੁਲਾਬੀ ਥਣ ਲੇਵਾ।
ਬਾਕੀ ਕੁਆਲਿਟੀ ਵੇਖੋ ਕਿੰਨੀ ਆ।
ਖਾ ਕੁਆਲਿਟੀ ਫੇਸ ਬਾਈ ਜੀ ਵੇਖੋ, ਬੋਦੀ ਵਾਲੀ ਵੈੜ, ਫੇਸ ਬਹੁਤ ਪਿਆਰਾ ਬਾਈ ਜੀ। ਲੈ ਚਲੋ ਤੋਰ ਚਾਲ ਚੈੱਕ ਕਰਾਉਣੇ ਬਾਈ ਜੀ ਇਹਦੀ ਵੀ ਤੁਹਾਨੂੰ। ਤੋਰਾ ਤਾਰਾ ਕਰਮ ਵਾਲੀ ਤਾਂ ਬਹੁਤ ਚੰਗਾ, ਸਾਫ ਸੁਥਰੀ ਵੈੜ ਆ ਜਿੰਨੀ ਹੈਗੀ ਆ। ਸੂਆ ਬਾਈ ਜੀ ਦੂਜਾ। ਇਹ ਦੁੱਧ ਅੰਦਾਜ਼ਾ ਕਿੰਨਾ ਪਾਊ ਬਾਈ?
ਸਤਾਈ ਅਠਾਈ ਕਿਲੋ ਤਾਂ ਵੀਰੇ ਜਿਹੜਾ ਬੰਦਾ ਲੈ ਗਿਆ ਵੀਰੇ, ਚੰਗੀ ਸੇਵਾ ਵਾਲਾ ਹੋਏ, ਇੰਨਾ ਦੁੱਧ ਦੇ ਦਾਂਗੇ।
ਹੱਕ ਆ ਬਾਈ ਜੀ, ਜਾਤ ਵਾਲੀ ਵੈੜ ਆ ਹਨਾ, ਇਹਨਾਂ ਕੋਈ ਬਾਹਲਾ ਨਹੀਂਗਾ।
ਹਾਂ ਹਾਂ, ਇਹਨਾਂ ਕੋਈ ਬਾਹਲਾ ਨੀਡੀ ਵੈੜ ਨੂੰ।
ਹਾਂਜੀ, ਬਾਕੀ ਦੁੱਧ ਤਾਂ ਕਰਮ ਵਾਲਿਆਂ ਦੀ ਜਾੜ ਚ ਇਹਨਾਂ ਦੇ ਵਿੱਚ।
ਹਾਂ, ਬਾਕੀ ਕੁਆਲਿਟੀ ਬਹੁਤ ਆ ਵੈੜ ਦੀ ਵੀਰੇ, ਦੇਖੋ ਕਿੱਡੀ ਕੁਆਲਿਟੀ।
ਲਓ ਜੀ, ਹਾਂ ਕੁਆਲਿਟੀ ਬਹੁਤ ਆ, ਸੇਵਾ ਕਰਨ ਵਾਲਾ ਬੰਦਾ ਹੋਵੇ ਤੇ ਦੁੱਧ ਤਾਂ ਬਾਈ ਪੱਚੀ ਛੱਡ ਕੇ ਤੀਹ ਵੀ ਲੈ ਲੇ ਭਲਾ, ਸੇਵਾ ਨੇ ਦੇਣਾ। ਲੈ ਚਲੋ ਜੀ, ਸਨੱਖ ਪੁਣਾ ਬਹੁਤ ਆ ਵੈੜ ਦੇ ਵਿੱਚ। ਦੋਨੇ ਹੀ ਵੈੜਾ ਪਹਿਲਾ ਨੰਬਰ ਤੇ ਦੂਜਾ ਨੰਬਰ ਬਾਈ ਜੀ, ਇੱਕੋ ਜਿਹੀ ਜੋੜੀ ਆ। ਜੇ ਕਿਸੇ ਵੀਰ ਨੇ ਜੋੜੀ ਲਿਜਾਣੀ ਹੋਵੇ ਤਾਂ ਸੇਮ ਹੀ ਕਲਰ ਆ ਦੋਨਾਂ ਦਾ, ਇੱਕੋ ਜਿਹਾ ਐਂ ਆ ਜਿਵੇਂ ਮਾਵਾਂ ਧੀਆਂ ਹੀ ਹੁੰਦੀਆਂ। ਲਓ ਜੀ, ਤਿਆਰੀ ਤੁਰੀ ਬਹੁਤ ਆ ਸੋਹਣੀ ਸੁੱਖ ਨਾਲ। ਇਹ ਕਿੰਨੇ ਦੇਵਾਂਗੇ ਬਾਈ ਜੀ?
ਇਹ ਅੱਜ ਵੀਰੇ ਗੱਬਣ ਗੱਬਣ ਪਚਾਸੀ ਹਜ਼ਾਰ ਦੀ ਵੈੜ ਦੇਵਾਂਗੇ, ਜਿੱਦੇ ਤਿਆਰ ਹੋਊਗੀ ਤੇ ਨੱਬੇ ਪਚਾਨਵੇਂ ਹਜ਼ਾਰ ਦੀ ਵੇਚਾਂਗੇ।
ਠੀਕ ਹੈ ਜੀ। ਹਾਂਜੀ, ਉਹਦੇ ਹੈਗੀ ਆ ਜੀ।
ਹਾਂ, ਬਾਅਦ ਵਿੱਚ ਜਾਇਜ਼ ਮਾਨਤਨ ਕਰ ਦਿਆਂਗੇ ਵਿੱਚੋਂ।
ਅੱਜ ਮਾਨਤਾਨ ਤਾਂ ਕਰ ਦੋਗੇ ਪਚਾਸੀ 'ਚ? ਠੀਕ ਹੈ ਬਾਈ।
ਹਾਂ,
ਲੈ ਪਚਾਸੀ ਦੇ ਵਿੱਚੋਂ ਬਾਈ ਜੀ ਮਾਨਤਾਨ ਹੋ ਜਾਊਗਾ। ਤੇ ਸੀਮਨਾਂ ਬਾਰੇ ਤਾਂ ਦੋਨਾਂ ਬਾਰੇ ਨਹੀਂ ਪਤਾ ਹੋਣਾ।
ਨਾ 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 ਵੀਰੇ, ਸਿਮ ਦਾ ਆਪਾਂ ਕੋਈ ਨਹੀਂ ਦੱਸ ਦਿੰਦੇ।
ਠੀਕ ਹੈ ਬਾਈ ਜੀ। ਆ ਕਿਹੜਾ ਆਪਣੀਆਂ ਘਰ ਦੀਆਂ ਬਾਈ ਜੀ, ਕਈ ਵਾਰੀ ਪਿੱਛੋਂ ਹੀ ਗਲਤ ਦੱਸਿਆ ਜਾਵੇ ਹਨਾ, ਮੁੜ ਕੇ ਫਰਕ ਪੈ ਜਾਂਦਾ ਜੀ। ਤੇ ਤੀਜਾ ਨੰਬਰ ਬਾਈ ਜੀ।
ਇਹ ਪਹਿਲਾ ਸੂਆ ਵੈੜ ਸੂੰਦੀ ਆ ਵੀਰੇ, ਦੰਦੋਂ ਵੀਰੇ ਮੇਰੇ ਹਿਸਾਬ ਨਾਲ ਤਾਂ ਖੀਰੀ ਲੱਗਦੀ ਆ, ਬਾਕੀ ਆਪਾਂ ਕਲੀਅਰ ਕਰੇ ਨਹੀਂ, ਅਗਲੇ ਨੂੰ ਦੱਸਣ ਤੇ ਹੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਦਿਨ ਇਹ ਵੀ ਹਜੇ ਲੈ ਜੂਗੀ, ਹਫ਼ਤਾ ਦਿਨ ਲੈ ਜੂਗੀ।
ਹਫ਼ਤਾ ਲੈ ਜੂ, ਤਿਆਰੀ ਇਹਦੀ ਬਹੁਤ ਚੰਗੀ ਬਾਈ ਜੀ ਸੁੱਖ ਨਾਲ।
ਹਾਂ, ਬਹੁਤ ਚੰਗੀ ਤਿਆਰੀ ਆ ਵੀਰੇ, ਚਮਕ ਚੁਮਕ ਵੇਖੋ ਕਿੰਨੀ ਆ ਵੈੜ।
ਹਾਂਜੀ, ਚੌਂਕ ਜਿਵੇਂ ਹਫ਼ਤੇ ਦੀ ਕੱਚੀ ਆ ਤੇ ਲੱਤਾਂ ਤੋਂ ਗਿੱਠ ਲੇਵਾ ਪਿੱਛੇ ਪਿਆ ਬਾਈ।
ਹਾਂ ਹਾਂ, ਚਮਕ ਚੁਮਕ ਬਹੁਤ ਆ ਵੈੜ ਤੇ, ਬਾਕੀ ਠੰਡੀ ਬਹੁਤ ਆ ਵੈੜ।
ਹਾਂਜੀ, ਚੌਂਕ ਬਹੁਤ ਸੋਹਣੀ ਆ, ਕਲਰ ਬਹੁਤ ਪਿਆਰਾ ਬਾਈ ਜੀ, ਕਾਲੀ ਸੂਫ ਵਰਗੀ ਵੈੜ, ਪੈਂਦੀ ਡੱਬੀਆਂ ਜੀ ਆ ਬਾਈ ਜੀ।
ਹਾਂ,
ਥਣ ਥੁਣ ਇਹਨੂੰ ਵੀ ਕਰਮ ਵਾਲੀ ਨੂੰ ਬਹੁਤ ਸੋਹਣਾ ਚੰਗਾ ਲੱਗਿਆ ਵਾ। ਚਾਰ ਹੀ ਥਣ ਇਹਦੇ ਵੀ, ਕੋਈ ਫੋਟ ਛਾਂਗ ਨਹੀਂ ਬਾਈ ਜੀ, ਕੱਲਾ ਕੱਲਾ ਥਣ ਆ, ਸਾਫ ਸੁਥਰੀਆਂ ਵੈੜਾਂ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਤੋਰ ਚਾਲ ਬਾਈ ਜੀ ਚੈੱਕ ਕਰ ਲਓ। ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ। ਮੋੜ ਲਿਓ ਜੀ। ਸੁਹਾਰੀ ਨਾਲ ਪਹਿਲਾਂ ਇਹ ਅੰਦਾਜ਼ਾ ਕਿੰਨਾ ਕੁ ਪਾ ਦੂ?
ਪਹਿਲਾ ਪਹਿਲਾ ਇਹ ਵੀ ਦੁੱਧ ਵੀਹ ਕਿਲੋ ਬੜੇ ਆਰਾਮ ਨਾਲ ਦਊਗੀ ਵੱਛੀ।
ਠੀਕ ਹੈ ਬਾਈ ਜੀ, ਸਟਾਰਟਿੰਗ ਹੀ ਆ ਵੀ ਤੋਂ ਇਹਦੀ।
ਬਾਕੀ ਕੁਆਲਿਟੀ ਹੈ ਕਿਤੇ ਦੋ ਦੀ ਨਹੀਂ।
ਹਾਂ, ਜਾਤ ਕੁਆਲਿਟੀ ਹੈ ਨਾ, ਜਾਤ ਬਰੀਡ ਵਾਲਾ ਪਸ਼ੂ ਦੁੱਧ ਦੇ ਹੀ ਦਿੰਦਾ ਬਾਈ ਜੀ। ਸੋਹਣੀ ਸੁਨੱਖੀ ਵੈੜ ਆ। ਲਓ ਜੀ, ਤੋਰ ਚਾਲ ਬਹੁਤ ਚੰਗੀ ਕਰਮ ਵਾਲੀ ਦੀ। ਲੈ ਚਲੋ ਜੀ, ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਬਾਈ ਸੰਪਰਕ ਜ਼ਰੂਰ ਕਰ ਲਿਓ। ਥਣ ਲੇਵੇ ਦੀ ਸੁੱਖ ਨਾਲ ਤੁਹਾਨੂੰ ਵੀ ਪਤਾ ਹਫ਼ਤੇ ਨੂੰ ਤਾਂ ਕਰਮ ਵਾਲੀ ਨੇ ਇੰਨਾ ਹੀ ਹੋਰ ਕਰ ਜਾਣਾ ਬਾਈ ਜੀ। ਤੇ ਲੇਵਾ ਅੱਜ ਵੀ ਜੀ ਆਪਾਂ ਕਹਿਣ ਦੀ ਗੱਲ ਨਹੀਂ ਵੀ ਘੱਟ ਅੱਜ ਵੀ ਹੈ ਨਹੀਂਗਾ। ਇਹ ਬਾਈ ਜੀ ਜਾਇਜ਼ ਕਿੰਨੇ ਦੇ ਦਾਂਗੇ?
ਇਹ ਪਝੱਤਰ ਹਜ਼ਾਰ ਦੀ ਵੈੜ ਦੇਵਾਂਗੇ ਅੱਜ ਅੱਜ।
ਪਝੱਤਰ ਹਜ਼ਾਰ ਦੀ। ਕੋਈ ਮਾਨ ਤਾਨ?
ਹਾਂ, ਬਸ ਜਾਇਜ਼ ਜਿਹਾ ਕਰਾਂਗੇ ਬਈ ਮਾਨਤਾਨ।
ਜਾਇਜ਼ ਮਾਨ ਤਾਨ ਬਾਈ ਜੀ ਹੋ ਜਾਊਗਾ। ਵਲ ਢਿੱਲਾਂ ਲੇਵੇ ਦੀਆਂ ਜੇ ਸੁੱਖ ਨਾਲ ਬਹੁਤ ਸੋਹਣੀਆਂ ਪਈਆਂ।
ਬਾਕੀ ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਵੈੜ ਨੂੰ।
ਥਣ ਥੁਣ ਬਾਈ ਜੀ ਕੱਲਾ ਕੱਲਾ ਥਣ ਆ, ਨੇੜ ਤੋਂ ਚੈੱਕ ਕਰਾ ਦਿੰਦੇ ਤੁਹਾਨੂੰ। ਚਾਰ ਹੀ ਥਣ ਆ, ਕੋਈ ਫੋੜ ਨਹੀਂ ਛਾਂਗ ਨਹੀਂ ਬਾਈ ਜੀ।
ਤੇ ਤੀਜਾ ਚੌਥਾ ਨੰਬਰ ਜੀ,
ਇਹ ਵੀ ਦੂਜਾ ਸੂਆ ਵੈੜ ਸੂਈ ਆ।
ਦੂਜਾ ਸੂਆ, ਸਮੀ ਸਮਾਈ ਬਹੁਤ ਆਈ ਵੀ ਬੈਠ ਹਨਾ।
ਹਾਂ, ਇਹ ਫਾਰਮ 'ਚ ਵੈੜ ਆਈ ਆ ਵੀਰੇ, ਦਿਨ ਇਹਦੇ ਪਏ ਆ ਹਜੇ ਵੀਰੇ, ਇਹਦੇ ਪੰਦਰਾਂ ਸੋਲਾਂ ਦਿਨ ਪਏ ਆ ਵੈੜ ਦੇ ਜੀ।
ਠੀਕ ਆ। ਫਾਰਮ ਜੋ ਮੈਂ ਅੱਗੇ ਕਹੀ ਨਾ, ਚੰਗੇ ਸਾਹ ਵਾਲੇ ਕਰਵਾਈ ਵੀ ਆ। ਠੀਕ ਆ ਬਾਈ ਜੀ।
ਹਾਂ, ਇਹਦਾ ਵੀਰੇ ਮਾਲਕਾਂ ਨੇ ਦੱਸਿਆ ਕਿ ਬੱਤੀ ਤੇਤੀ ਕਿਲੋ ਤੁਹਾਡਾ ਚੋਇਆ ਵਾ ਪਹਿਲਣ ਦਾ, ਬਾਕੀ ਅਸੀਂ ਸਮਝਣਾ ਲਵੇ ਜਿਹਨੇ ਵੀ ਲੈਣੀ ਆ।
ਇਹਦਾ ਕੀ ਰਿਕਾਰਡ ਆ ਬਾਈ ਜੀ? ਚੋਇਆ ਵਾ। ਠੀਕ ਆ ਜੀ। ਦਿਨ ਤਾਂ ਇਹਦਾ ਵੱਧ ਲੈ ਜੂ ਲੱਗਦੀ।
ਦਿਨ ਇਹ ਪੰਦਰਾਂ ਸੋਲਾਂ ਦਿਨ ਪਏ ਆ ਵੈੜ ਦੇ
ਹਾਂ, ਪੰਦਰਾਂ ਦਿਨ ਜਾਣ ਦਾ ਹੱਕ ਵੀ ਹੈਗਾ। ਸਮੀ ਭਲੀ ਵੈੜ ਆ ਬਾਈ ਜੀ, ਫੁੱਲ ਵੱਡੀ ਆ। ਫਾਰਮ ਦੇ ਵਿੱਚੋਂ ਬਾਈ ਜੀ ਹੁਣੀ ਕਹਿੰਦੇ ਲੈ ਕੇ ਆਏ ਆ, ਤੇ ਵੈੜ ਵੀ ਫਾਰਮ ਵਾਲੀ ਆ। ਦੁੱਧ ਵੀ ਵੈੜ ਦਾ ਪੈਂਤੀ ਛੱਤੀ ਲੀਟਰ ਪਾਉਣ ਦਾ ਬਾਈ ਜੀ ਹੱਕ ਹੈਗਾ। ਵਾਲ ਢਿੱਲਾ ਲੇਵੇ ਦੇ ਵਿੱਚ ਸੁੱਖਣਾ ਇਹਦੇ ਵੀ ਬਹੁਤ ਕਾਫੀ ਪੰਗਾ। ਥਣ ਚਾਰ ਹੀ ਆ, ਕੋਈ ਫੋੜ ਛਾਂਗ ਹੈ ਨਹੀਂਗੀ। ਲੈ ਚੱਲੋ ਜੀ।
ਬਾਈ, ਕੱਚੀ ਆ ਬਾ ਜਿਹੜੀ ਗੱਲ ਆ ਹਜੇ ਨਾ,
ਹਾਂਜੀ ਹਾਂਜੀ, ਕੱਚੀ ਕੱਚੀ। ਅੱਜ ਭਾਅ ਵੀ ਕੱਚੀ ਵਾਲਾ ਹੀ ਕਰੋਗੇ ਫਿਰ?
ਬਸ ਜਾਇਜ਼ ਜਿਹਾ ਕਰ ਦਾਂਗੇ ਬਾਈ। ਬਾਕੀ ਵੱਡੀ ਵੱਡੀ ਵੇਖੋ ਕਿੰਨੀ ਆ,
ਠੀਕ ਹੈ ਜੀ। ਹਾਂਜੀ, ਜਿਹੜਾ ਚਲੋ ਕੱਚੀ ਵੈੜ ਬੰਦਾ ਜਾਵੇ ਉਹਦੇ ਵੀ ਪੱਲੇ ਪਵੇ ਜੀ, ਜਾਇਜ਼ ਜਿਹਾ ਕਰ ਲਿਓ। ਫੇਸ ਫੂਸ ਬਾਈ ਜੀ ਇਹਦਾ ਵੀ ਬਹੁਤ ਸੋਹਣਾ, ਫੁੱਲ ਵੱਡੀ ਆ, ਬਾਈ ਜੀ ਦੇ ਮੋਢੇ ਤੇ ਹੀ ਆਉਂਦੀ ਆ।
ਬਾਕੀ ਵੱਡੀ ਬਹੁਤ।
ਛੋਟੀ ਨਾ ਮੰਨਿਓ ਬਾਈ ਜੀ, ਜਿੱਡੀ ਵੀਡੀਓ ਦੇ ਵਿੱਚ ਦਿੰਦੀ ਆ ਇਹ ਹੋਈ ਆ। ਥਣ ਥੁਣ ਸੋਹਣੇ ਥਾਣਾ, ਚਾਰ ਹੀ ਥਾਣਾ ਬਾਈ ਜੀ, ਕੋਈ ਫੋੜ ਛਾਂਗ ਹੈ ਨਹੀਂਗੀ। ਇਹ ਅੰਦਾਜ਼ਾ ਕਿੰਨੇ ਦੀ ਦੇਵਾਂਗੇ ਫਿਰ ਆਪਾਂ?
ਇਹ ਇੱਕ ਵੀ ਚੋਂ ਮਾਨਤਾਨ ਕਰਾਂਗੇ ਬਾਈ, ਮਾਨਤਾਨ ਹੋਊਗਾ ਚਾਹੇ
ਇੱਕ ਵੀਹ ਦੇ ਵਿੱਚੋਂ। ਠੀਕ ਆ ਬਾਈ ਜੀ। ਤੇ ਜਿੱਦੇ ਤਿਆਰ ਹੋ ਗਈ ਉਹਦੇ?
ਉੱਥੇ ਤਾਂ ਵੀਰੇ ਬਸ ਅੱਡੋ ਅੱਡੀ ਭਾਅ ਹੋਊਗਾ ਵੀਰੇ।
ਠੀਕ ਹੈ ਜੀ, ਉਹਦੇ ਤਿਆਰੀ ਦੇ ਸਿਰ ਤੇ ਆ।
ਹਾਂ ਹਾਂ ਹਾਂ।
ਠੀਕ ਹੈ ਜੀ। ਅੱਜ ਦਾ ਆਪਾਂ ਬਾਈ ਜੀ ਨੇ ਬਾਈ ਇੱਕ ਵੀਹ ਕਰਿਆ ਤੇ ਵੈੜ ਫੁੱਲ ਵੱਡੀ ਆ, ਹੈ ਫਾਰਮ ਵਾਲੀ ਆ, ਦੁੱਧ ਪੈਂਤੀ ਛੱਤੀ ਲੀਟਰ ਪਾਉਣ ਦਾ ਹੱਕ ਆ। ਚੌਂਕ ਦੌਂਕ ਵੈੜ ਦੇ ਵਿੱਚ ਬਹੁਤ ਆ ਬਾਈ ਜੀ, ਐ ਲਿੱਸੀ ਫਿੱਕੀ ਨਹੀਂ ਗੀ। ਪਿੰਡਾ ਸਾਰਾ ਜਿੰਨਾ ਹੈਗਾ ਦੁੱਧ ਵਾਲਾ ਹੀ ਆ ਬਾਈ ਜੀ। ਥਣ ਬਹੁਤ ਸੋਹਣੇ ਚੰਗੇ ਲੱਗੇ ਵੇ ਆ। ਇੱਕ ਵੀਹ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ ਆਪਣਾ,
ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ, ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਇੱਕ ਵਾਰੀ ਫੇਰ ਦੱਸ ਦਿਓ ਜੀ। ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੜੇ ਪਾਸੇ ਚੱਲੂਗਾ ਤੇ ਚੱਲਦੇ ਨੰਬਰ ਤੇ ਬਾਈ ਜੀ ਨਾਲ ਸੰਪਰਕ ਕਰ ਲਿਓ। ਆਪਣੀ ਬਾਈ ਜੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਬਾਈ ਜੀ ਕੋਲੇ ਚਾਰ ਨਗ ਸੀ ਤੇ ਚਾਰੇ ਬਾਈ ਜੀ ਤੁਹਾਨੂੰ ਅੱਜ ਵਿਖਾਤੇ ਆ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।